ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੇ ਅੱਜ ਆਪਣੇ ਬੁਟੀਕ ਤੋਂ ਹੁਣ Kaur Sandhu boutique centre Badshahpur ਤੋਂ ਜਿਹੜੇ ਆਪਣੇ ਸੂਟ ਸਿਲਾਈ ਹੋਏ ਆ ਹਨਾ, ਉਹ ਸੂਟਾਂ ਦੀ ਆਪਾਂ ਵੀਡੀਓ ਦਿੰਨੇ ਹੁੰਨੇ ਆ ਤੁਹਾਨੂੰ। ਜਿਹੜੇ ਆਪਣੇ ਥੋੜੇ ਜਿਹੇ designer ਸੂਟ ਤਿਆਰ ਹੋਏ ਆ ਹਨਾ, ਜਿਹੜੇ ਸਿੰਪਲ ਸੂਟ ਹੋਏ ਆ ਉਹਨਾਂ ਦੀ ਕਦੇ ਆਪਾਂ ਵੀਡੀਓ ਨਹੀਂ ਦਿੱਤੀ। ਚਲੋ ਜਿਹੜੇ ਵਿੱਚ ਦੇਣੇ ਆ ਉਹ ਵਿੱਚ ਆਪਾਂ ਨੇ ਰੱਖੇ ਹੋਏ ਆ, ਤੇ ਜਿਹੜੇ ਆਪਾਂ ਥੋੜੇ ਬਹੁਤੇ ਡਿਜ਼ਾਈਨ ਕੀਤੇ ਆ ਸੂਟ, ਉਹਨਾਂ ਦੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਆ। ਬਾਕੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ ਹਨਾ, ਸਾਰਿਆਂ ਨੂੰ ਵਧਾਈਆਂ ਦੇਣਾ ਚਾਹਾਂਗੇ ਆਪਣੇ ਵੀਵਰਾਂ ਨੂੰ ਜਿਹੜੇ ਇੰਨੇ ਵਧੀਆ ਵੀਡੀਓ ਨੂੰ ਪਿਆਰ ਦੇ ਰਹੇ ਨੇ, ਚੈਨਲ ਬਹੁਤ ਵਧੀਆ ਗਰੋਥ ਕਰ ਰਿਹਾ ਹਨਾ। ਤੇ ਜਿਹੜਾ ਹੈਗਾ ਆਪਣਾ ਚਾਲੀ ਹਜ਼ਾਰ ਹਨਾ ਤੇ ਸਬਸਕ੍ਰਾਈਬਰ ਕੰਪਲੀਟ ਹੋ ਗਿਆ, ਉਹਦੇ 'ਚ ਉਹਦੇ ਨਾਲ ਬਹੁਤ ਜ਼ਿਆਦਾ ਖੁਸ਼ੀ ਹੈ ਹਨਾ। ਸਾਰੇ ਸਾਡੀ YouTube family ਨੂੰ ਵੀ ਵਧਾਈਆਂ ਨੇ ਨਾਲ ਦੀ ਨਾਲ, ਸਾਡੇ ਨਾਲ ਦੀ ਨਾਲ ਹਨਾ। ਵੀਡੀਓ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਜੀ, ਕਿਉਂਕਿ ਜਦੋਂ ਸਾਰੇ ਕਰਦੇ ਹੋ ਨਾ ਸਾਡਾ ਵੀ ਮਨ ਖੁਸ਼ ਹੁੰਦਾ ਆ। ਤੁਹਾਡੇ ਲਈ ਟਾਈਮ 'ਚੋਂ ਟਾਈਮ ਕੱਢ ਕੇ ਜਿਹੜਾ ਹੈਗਾ ਅਸੀਂ ਵੀਡੀਓ ਜ਼ਰੂਰ ਦਿੰਦੇ ਹਾਂ। ਹੁਣ ਰਾਤ ਦਾ ਟਾਈਮ ਹੈਗਾ, ਸੁਬਾਹ ਜਿਹੜੇ ਹੈਗੇ ਕੱਪੜੇ ਜਾਣੇ ਸੀਗੇ, ਹੁਣ ਮੈਂ ਕਿਹਾ ਚਲੋ ਆਪਾਂ ਇੱਕ ਵਾਰੀ ਮੇਰੇ ਭੈਣਾਂ ਨੂੰ ਵੀਡੀਓ ਜ਼ਰੂਰ ਦਿਖਾ ਦਈਏ, ਕਿਉਂਕਿ ਸਾਡੇ ਤੋਂ ਦੇਖ ਕੇ ਹਨਾ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ, ਫੋਨ ਆਉਂਦੇ ਆ ਕਿ ਅਸੀਂ ਜਿਹੜੇ ਘਰੇ ਸਿਲਾਈ ਵਗੈਰਾ ਕਰਦੇ ਆ ਵੀ ਤੁਹਾਡੇ ਸੂਟ ਦੇਖ ਕੇ ਹੀ ਅਸੀਂ ਆਪਦੇ ਸੂਟ ਤਿਆਰ ਕਰ ਲੈਂਦੇ ਆ, ਕਿਉਂਕਿ ਆਪਣੇ ਡਿਜ਼ਾਈਨ ਜਿਹੜੇ ਸੌਖੇ ਜਿਹੇ ਤਰੀਕੇ ਨਾਲ ਕਰੇ ਹੁੰਦੇ ਨੇ, ਨਾਲੇ ਜਿਹੜੇ ਅੱਜ ਕੱਲ੍ਹ ਦੇ ਟਰੈਂਡ ਚੱਲ ਰਿਹਾ, ਨਵਾਂ ਰਿਵਾਜ ਚੱਲਦਾ, ਅਸੀਂ ਉਹੀ ਜਿਹੜੇ ਹੈਗੇ ਉੱਦਾਂ ਹੀ ਸੂਟ ਤਿਆਰ ਕਰਦੇ ਹੁੰਦੇ ਆ ਸਾਰੇ। ਸਾਡੀ ਇੰਸਟਾਗ੍ਰਾਮ I D ਹੈਗੀ ਹੈ ਜੀ, ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ I D ਹੈ। ਉਹਦੇ ਤੇ ਵੀ ਜਿਹੜੀ ਹੈਗੀ ਤੁਸੀਂ ਸਾਡੇ ਜਿਹੜੀ ਸਿਲਾਈ ਵਗੈਰਾ ਕਰੀ ਹੁੰਦੀ ਹੈ ਨਾ, ਉਹਦੇ ਤੇ ਵੀ ਆਪਣੀ ਪਾਈ ਹੁੰਦੀ ਹੈ, ਤੁਸੀਂ ਉਹਦੇ ਤੇ ਵੀ ਜਾ ਕੇ ਦੇਖ ਸਕਦੇ ਹੋ। ਲਓ ਜੀ, ਆਪਣਾ ਜਿਹੜਾ ਹੈਗਾ ਫਸਟ ਸੂਟ ਹੈਗਾ ਆ, ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਗਲਿਆ ਤਿਆਰ ਕਰਿਆ ਹੋਇਆ। ਦੇਖੋ ਕਿੰਨੀ ਫਿਨਿਸ਼ਿੰਗ ਨਾਲ ਜਿਹੜਾ ਹੈਗਾ ਗਲੇ ਦੀ ਲੈਸ ਵਗੈਰਾ ਮੈਂ ਨੇੜੇ ਲਾ ਕੇ ਵੀ ਦਿਖਾਵਾਂਗੀ। ਦੇਖੋ ਫਿਨਿਸ਼ਿੰਗ ਦੀ ਤੁਹਾਨੂੰ ਪਤਾ ਲੱਗ ਜਾਏਗਾ ਸਾਡੇ ਜਿਹੜਾ ਹੈਗਾ ਕਿੰਨੀ ਜ਼ਿਆਦਾ ਜਿਹੜੀ ਹੈਗੀ ਫਿਨਿਸ਼ਿੰਗ ਨਾਲ ਸੂਟ ਤਿਆਰ ਕੀਤਾ ਹੁੰਦਾ। ਜਿਹੜਾ ਹੈਗਾ ਇਹ ਕਲਰ ਦੀ ਸਲਵਾਰ ਹੈ ਜੀ ਉਹਨਾਂ ਦੀ, ਜਿਹੜਾ ਹੈਗਾ ਇਹ ਕਲਰ ਹੀ ਆਪਾਂ ਨੇ ਜਿਹੜਾ ਹੈਗਾ ਇਹਦੇ ਤੇ ਪੱਟੀਆਂ ਲਾਈਆਂ ਨੇ, ਕਮੀਜ਼ ਤੇ ਪੱਟੀਆਂ ਆਪਾਂ ਨੇ ਉਹ ਕਲਰ ਦੀਆਂ ਲਾਈਆਂ ਨੇ ਜਿਹੜੇ ਕਲਰ ਦੀ ਸਲਵਾਰ ਹੈ। ਕਮੀਜ਼ ਜਿਹੜਾ ਹੈਗਾ ਇਹਨਾਂ ਦਾ ਸਿੰਪਲ ਸੀਗਾ ਜੀ, ਆਹ ਦੇਖੋ ਕਮੀਜ਼ ਇਹਨਾਂ ਦਾ ਸਿੰਪਲ ਸੀਗਾ ਤੇ ਸਲਵਾਰ ਦੀ ਜਿਹੜੇ ਹੈਗੇ ਮੂਹਰੀ ਤੇ ਵਰਕ ਸੀਗਾ। ਫਿਰ ਜਿਹੜਾ ਸਿੰਪਲ ਜਿਹਾ ਸਾਨੂੰ ਵਧੀਆ ਨਹੀਂ ਲੱਗਿਆ, ਅਸੀਂ ਇਸ ਤਰ੍ਹਾਂ ਜਿਹੜਾ ਹੈਗਾ ਡਿਜ਼ਾਈਨ ਕਰਤਾ। ਇਹ ਪੱਟੀਆਂ ਦੀ ਵੀਡੀਓ, ਇਹ ਕਿੱਦਾਂ ਪੱਟੀ ਲੱਗਦੀ ਹੈ ਹਨਾ, ਤੁਸੀਂ ਸਾਡੇ ਜਿਹੜਾ ਹੈਗਾ YouTube channel ਤੇ ਸਾਡੀ ਵੀਡੀਓ ਪਾਈ ਹੋਈ ਹੈ ਸਾਡੇ ਚੈਨਲ ਤੇ, ਉਹ ਦੇਖ ਸਕਦੇ ਹੋ। ਚਾਰ ਪੰਜ ਦਿਨ ਪਹਿਲਾਂ ਆਪਾਂ ਨੇ ਇਹ ਵੀਡੀਓ ਅਪਲੋਡ ਕੀਤੀ ਹੈਗੀ।
ਜਿਹੜੇ ਪੱਟੀ ਲਾ ਕੇ ਵੀ ਇਹ ਪੱਟੀ ਤੁਸੀਂ ਕਿੱਦਾਂ ਲਾ ਸਕਦੇ ਹੋ, ਇਹ ਤੁਸੀਂ ਦੇਖ ਸਕਦੇ ਹੋ ਆਪਣੇ ਚੈਨਲ ਤੇ। ਇਹ ਆਪਣੇ ਘੇਰੇ ਤੇ ਪੱਟੀ ਲਾਈ ਹੈ, ਦੇਖੋ ਨੀਚਿਓਂ ਜਿਹੜੀ ਹੈਗੀ ਸਾਢੇ ਕੁ ਤਿੰਨ ਇੰਚ ਛੱਡ ਕੇ ਲਾਈ ਹੈ ਜੀ। ਇਹ ਮੂਹਰੇ ਮੂਹਰੇ ਲਾਈ ਹੈ ਆਪਾਂ ਨੇ, ਪਿੱਛੇ ਨਹੀਂ ਲਾਈ ਹੈਗੀ। ਦੇਖੋ ਲਾਈਆਂ ਸਿਰਫ ਦੋ ਸਲਾਈਆਂ ਨਾਲ ਹੀ ਪੱਟੀ ਹੋਈ ਹੈ। ਪਹਿਲਾਂ ਪੱਟੀ ਤਿਆਰ ਕਰੀ ਸੀਗੀ ਲੈਸਾਂ ਲਾ ਕੇ, ਫਿਰ ਜਿਹੜਾ ਹੈਗਾ ਆਪਾਂ ਨੇ ਇਹਦੇ ਉੱਪਰ ਲਾਤੀ। ਇਹਦੇ ਨਾਲ ਜਿਹੜਾ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਦਾ ਆ। ਬਾਂਹ ਜਿਹੜੀ ਹੈਗੀ ਆਪਾਂ ਨੇ ਇਹਨਾਂ ਦੀ ਬਣਾਈ ਹੈ ਜੀ, ਦੇਖੋ ਮੈਂ ਪਾ ਕੇ ਦਿਖਾਵਾਂਗੀ ਤੁਹਾਨੂੰ। ਕਫ ਵਾਲੀ ਬਾਂਹ ਕਰੀ ਹੈ ਕਿਉਂਕਿ ਉਹ ਮੇਰੇ ਥੋੜ੍ਹੀ ਜਿਹੀ ਖੁੱਲ੍ਹੀ ਹੈ ਬਾਂਹ, ਉਹ ਥੋੜ੍ਹੇ ਜਿਹੇ ਥੋੜ੍ਹੀ ਜਿਹੀ ਬਾਂਹ ਉਹਨਾਂ ਦੀ ਇੱਥੋਂ ਮੋਟੀ ਹੈਗੀ ਅਤੇ ਉਹਦੇ ਕਰਕੇ ਉਹਨਾਂ ਦੀ ਮੂਹਰੀ ਜ਼ਿਆਦਾ ਹੈਗੀ। ਦੇਖੋ ਜਿਹੜੇ ਇੱਥੇ ਆਹ ਦੇਖੋ ਦਿਖਦਾ ਹੋਊਗਾ ਤੁਹਾਨੂੰ, ਆਪਾਂ ਨੇ ਕਫ ਪਾਏ ਆ, ਵਲ ਪਾਏ ਆ, ਸੌਰੀ ਕਫ ਲਾਇਆ ਹੈਗਾ। ਇਸ ਤਰ੍ਹਾਂ ਲੈਸ ਲਾ ਕੇ ਜਿੱਦਾਂ ਪੱਟੀ ਘੇਰੇ 'ਤੇ ਲਾਈ ਹੋਈ ਆ ਉੱਦਾਂ ਹੀ ਆਪਾਂ ਨੇ ਕਫ ਬਣਾ ਕੇ ਲਾਇਆ। ਇੱਥੇ ਆਪਣੇ ਉੱਪਰ ਉੱਪਰ ਚਾਰ ਵਲ ਪਾਏ ਹੋਏ ਆ ਜੀ, ਬਿਲਕੁਲ ਸੈਂਟਰ ਕਰਕੇ ਚਾਰ ਵਲ ਪਾਏ ਹੋਏ ਆ, ਜਿਹੜੇ ਵਲਾਂ ਦੇ ਇੱਕ ਪਾਸੇ ਨੂੰ ਮੂੰਹ ਨਹੀਂ ਹੈਗੇ। ਦੇਖੋ ਚਾਰੇ ਵਲਾਂ ਦੇ ਦੋ ਵਲ ਇੱਧਰ ਨੇ, ਦੋ ਇੱਧਰ ਨੇ, ਅੰਦਰਲੇ ਪਾਸੇ ਨੂੰ ਮੂੰਹ ਰੱਖ ਕੇ ਪਾਏ ਹੋਏ ਨੇ। ਦੇਖੋ ਇਹ ਇਹਨਾਂ ਦੇ ਇੱਧਰ ਨੂੰ ਜਾਂਦੇ ਨੇ, ਇਹਨਾਂ ਦੇ ਇੱਧਰ ਨੂੰ ਆਉਂਦੇ ਆ। ਇਹ ਇਸ ਤਰ੍ਹਾਂ ਜਿਹੜੀ ਹੈਗੀ ਬਾਂਹ ਬਣੀ ਹੈ। ਤੁਸੀਂ ਉੱਪਰ ਵੀ ਵਲ ਪਾ ਸਕਦੇ ਹੋ, ਇੱਥੇ ਮੋਢੇ 'ਤੇ ਵੀ ਵਲ ਪਾ ਸਕਦੇ ਹੋ। ਦੇਖੋ ਜਿਹੜੀ ਗਰਮੀ ਦੇ ਵਿੱਚ ਬਹੁਤ ਹੀ ਕੰਫਰਟੇਬਲ ਰਹਿੰਦੀ ਹੈ ਇਹ ਵਾਲੀ ਬਾਂਹ, ਲੂਜ ਜੀ। ਬਾਕੀ ਇਹਨਾਂ ਦਾ ਆਪਾਂ ਨੇ ਇਸ ਤਰ੍ਹਾਂ ਜਿਹੜਾ ਇਹਨਾਂ ਦਾ ਗਲਾ ਡਿਜ਼ਾਈਨ ਕੀਤਾ। ਪਹਿਲਾਂ ਅਸੀਂ ਇਸ ਤਰ੍ਹਾਂ ਕਿਸੇ ਦਾ ਸੂਟ ਰੈਡੀ ਕਰਕੇ ਦਿੱਤਾ ਸੀਗਾ, ਉਹ ਭੈਣ ਕਹਿੰਦੇ ਵੀ ਇੱਦਾਂ ਹੀ ਸਾਡਾ ਬਣਾਇਓ। ਆਹ ਦੇਖੋ ਜਿਹੜੀ ਇਹਨਾਂ ਦੀ ਸਲਵਾਰ ਹੈਗੀ ਹੈ ਜੀ, ਇਹ 'ਤੇ ਇਹ ਸੀਗਾ ਕੱਟ ਵਰਕ ਸੀਗਾ ਡਿਜ਼ਾਈਨ, ਥੱਲੇ ਕਟਾਂ ਬਣੇ ਹੋਏ ਸੀਗੇ। ਆਪਾਂ ਨੇ ਉਹ ਜਿਹੜੇ ਹੈਗਾ ਉਹਦੇ ਹਿਸਾਬ ਨਾਲ ਹੀ ਮੂਹਰੀ ਬਣਾਈ ਹੈ। ਦੇਖੋ ਜੇ ਆਪਾਂ ਸਿੱਧੀ ਮੂਹਰੀ ਕਰ ਦਿੰਦੇ ਇੱਥੋਂ ਸੋਹਣੀ ਨਹੀਂ ਸੀਗੀ ਲੱਗਣੀ। ਹੁਣ ਜਿੱਦਾਂ ਇਹਨਾਂ ਦੀ ਮੂਹਰੀ ਦੇ ਉੱਤੇ ਵਰਕ ਸੀਗਾ ਹਨਾ, ਇਸ ਤਰ੍ਹਾਂ ਕਟਾਮ ਵਾਲਾ, ਉਸ ਤਰ੍ਹਾਂ ਹੀ ਅਸੀਂ ਬੁਕਰਮ 'ਤੇ ਕਟਾਮ ਕੱਟ ਕੇ ਉਸ ਤਰ੍ਹਾਂ ਹੀ ਉਹਨਾਂ ਦੀ ਸਲਵਾਰ ਤਿਆਰ ਕਰੀ ਹੈ। ਆਹ ਦੇਖੋ ਜਿਹੜੀ ਹੈਗੀ ਇੱਦਾਂ ਜਿਹੜਾ ਹੈਗਾ ਵਰਕ ਹੈਗਾ ਆ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਗਰਮੀ ਦੇ ਹਿਸਾਬ ਨਾਲ। ਲਾਈਟ ਵੇਟ ਜੀ ਜਿਹੜੀ ਹੈਗੀ ਸਲਵਾਰ ਕਰੀ ਹੈ, ਜ਼ਿਆਦਾ ਹੈਵੀ ਨਹੀਂ ਕਰੀ, ਜਿਹੜੀ ਹੈਗੀ ਸਟੇਟ ਜੀ ਸਲਵਾਰ ਰੱਖੀ ਹੈ, ਕਿਉਂਕਿ ਅੱਜ ਕੱਲ੍ਹ ਕੋਈ ਹੈਵੀ ਸਲਵਾਰ ਜਿਹੜਾ ਹੈਗਾ ਨਹੀਂ ਪਾਉਂਦਾ ਹੈਗਾ ਜੀ। ਦੇਖੋ ਇਸ ਤਰ੍ਹਾਂ ਦਾ ਜਿਹੜਾ ਹੈਗਾ ਸੂਟ ਹੈਗਾ। ਆਹ ਦੇਖੋ ਇਸ ਤਰ੍ਹਾਂ ਕਫ ਵਾਲੀ ਬਾਂਹ ਹੈ, ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ ਸੂਟ। ਆਪਾਂ ਬਾਹਰ ਅੰਦਰ ਜਿਵੇਂ ਮਰਜ਼ੀ ਇਹ ਵਾਲਾ ਸੂਟ ਵੀਅਰ ਕਰ ਸਕਦੇ ਹਾਂ। ਆਹ ਦੇਖੋ ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ। ਦੇਖੋ ਇਹ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਇਹ ਆਪਾਂ ਨੇ ਇਸ ਤਰ੍ਹਾਂ ਤਿਆਰ ਕਰਿਆ ਆ। ਇਹ ਵੀ ਪਿਓਰ ਕਾਟਨ ਦਾ ਸੂਟ ਹੈਗਾ ਆ। ਆਹ ਦੇਖੋ ਇਹਨਾਂ ਦੀ ਬਾਜੂ ਆਪਾਂ ਨੇ ਪਾਕਿਸਤਾਨੀ ਕਰੀ ਹੈ, ਪਾਕਿਸਤਾਨੀ ਬਾਂਹ ਕਰੀ ਹੈ ਅਸੀਂ ਇਹਦੀ। ਇਹਦੇ ਗਲੇ ਤੇ ਜਿਹੜੀ ਹੈਗੀ ਪੱਟੀ ਲੱਗੀ ਹੋਈ ਹੈ, ਇਸ ਤਰ੍ਹਾਂ ਹੀ ਵਰਕ ਵਾਲੀ ਪੱਟੀ ਪਹਿਲਾਂ ਹੀ ਸੀਗੀ। ਬਾਂਹ ਆਪਾਂ ਇਸ ਤਰ੍ਹਾਂ ਤਿਆਰ ਕਰੀ ਹੈ, ਸਲਵਾਰ ਨਾਲ ਦੀ ਜਿਹੜੀ ਹੈਗੀ ਪੱਟੀ ਲਾਈ ਹੈ ਆਪਾਂ ਨੇ ਬਾਂਹ ਦੇ ਉੱਪਰ।
ਆ ਦੇਖੋ, ਨੀਚੇ ਘੇਰੇ ਤੇ ਵੀ ਆਪਾਂ ਨੇ ਸਲਵਾਰ ਨਾਲ ਦੀ ਪੱਟੀ ਲਾਈ ਹੈ ਜੀ। ਤੇ ਇਹ ਤੇ ਆਪਾਂ ਨੇ ਦੇਖੋ ਕੱਟ ਕੇ ਕੱਟ ਕੇ ਲੈਸ ਪਾਈ ਹੋਈ ਹੈ। ਇਹ ਵਾਲੀ ਆਪਾਂ ਨੇ ਕੱਟ ਕੇ ਲੈਸ ਪਾਈ ਹੈ ਜਦੋਂ ਪੱਟੀ ਲਾਈ ਹੈ। ਦੇਖੋ, ਕੱਟ ਕੇ ਲੈਸ ਪਾਈ ਹੋਈ ਹੈ। ਨੀਚੇ ਆਪਾਂ ਨੇ ਇਹ ਵਾਲੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ। ਬਾਂਹ ਜਿਹੜੀ ਹੈਗੀ ਆਪਾਂ ਨੇ ਪਾਕਿਸਤਾਨੀ ਬਾਂਹ ਕਰੀ ਹੈ ਜੀ। ਦੇਖੋ, ਇਹ ਵੀ ਬੜੀ ਸੋਹਣੀ ਲੱਗਦੀ ਹੈ। ਇਹ ਵੀ ਆਪਾਂ ਤੁਹਾਨੂੰ ਪਾ ਕੇ ਦਿਖਾਵਾਂਗੇ। ਦੇਖੋ, ਬਹੁਤ ਸੋਹਣੀ ਸ਼ੇਪ ਬਣਦੀ ਹੈ ਬਾਂਹ ਦੀ, ਨਾਲੇ ਬਿਲਕੁਲ ਜਿਹੜੀ ਹੈਗੀ ਸੌਖਾ ਰਹਿੰਦਾ ਮੋੜਨ ਨੂੰ ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿੱਦਾਂ ਕਿ ਟਾਈਟ ਬਾਂਹ ਹਨਾ, ਆਪਾਂ ਪਹਿਲਾਂ ਇਸ ਤਰ੍ਹਾਂ ਬਾਂਹ ਕਰਵਾਉਂਦੇ ਸੀਗੇ, ਬਾਂਹ ਇੱਥੋਂ ਕੂਹਣੀ ਬਹੁਤ ਜਲਦੀ ਜਿਹੜੀ ਹੈਗੀ ਫਟਦੀ ਸੀਗੀ, ਤੇ ਇਹਦੇ 'ਚ ਕੰਮ ਕਰਨ ਦੀ ਕੋਈ ਔਖ ਨਹੀਂ ਆਉਂਦੀ। ਨਾਲੇ ਉਹਦੇ 'ਚ ਬਾਂਹ ਮੋੜਨ ਦੀ ਥੋੜ੍ਹੀ ਜਿਹੀ ਦਿੱਕਤ ਆਉਂਦੀ ਸੀਗੀ। ਇਹ ਬੜੀ ਸੋਹਣੀ ਲੱਗਦੀ ਹੈ ਬਾਂਹ। ਸਤਾਰਾਂ ਇੰਚ ਦੀ ਇਹ ਸਾਡੀ ਬਾਂਹ ਤਿਆਰ ਕਰੀ ਹੋਈ ਹੈ ਜੀ। ਕਈ ਵਾਰੀ ਹਨਾ ਜੇ ਵੈਸੇ ਮੀਡੀਅਮ ਜਿਹੜਾ ਹੈਗਾ ਸਾਈਜ਼ ਹੈਗਾ ਪੌਣੀ ਬਾਂਹ ਦਾ ਸਤਾਰਾਂ ਇੰਚ ਚੱਲਦਾ, ਤੁਸੀਂ ਨੀਵੀਂ ਉੱਚੀ ਕਰ ਸਕਦੇ ਹੋ, ਤੁਸੀਂ ਅਠਾਰਾਂ ਵੀ ਕਰ ਸਕਦੇ ਹੋ, ਸੋਲਾਂ ਵੀ ਕਰ ਸਕਦੇ ਹੋ। ਜੇ ਤੁਹਾਡੇ ਥੋੜ੍ਹੀ ਜਿਹੀ ਹਾਈਟ ਘੱਟ ਹੈ ਹਨਾ ਤਾਂ ਸੋਲਾਂ ਰੱਖ ਲਓ, ਤੇ ਜਿਹੜਾ ਮੀਡੀਅਮ ਸਾਈਜ਼ ਹੈਗਾ ਆ ਉਹ ਹੈਗਾ ਸਤਾਰਾਂ ਇੰਚ। ਆਹ ਦੇਖੋ ਜੀ, ਇਹ ਸਲਵਾਰ ਬਣਾਈ ਆਪਾਂ ਨੇ ਪਾਕਿਸਤਾਨੀ ਸਲਵਾਰ। ਇਹ ਬਿਲਕੁਲ ਪਾਕਿਸਤਾਨੀ ਸੂਟ ਦੀ ਤਰ੍ਹਾਂ ਤਿਆਰ ਕਰਿਆ। ਦੇਖੋ, ਆਪਾਂ ਨੇ ਸਲਵਾਰ ਦੇ ਵਿੱਚ ਵੀ ਕੱਟ ਕੇ ਲੈਸ ਪਾਈ ਹੈ, ਕੱਟ ਕੇ ਲੈਸ ਪਾਈ ਹੈ। ਨੀਚੇ ਵੀ ਆਪਾਂ ਨੇ ਇਹ ਵਾਲੀ ਲੇਸ ਦਿੱਤੀ ਹੈ, ਇਹਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਬਿਲਕੁਲ ਸਟੇਟ ਸਲਵਾਰ ਹੈ ਇਹ, ਪਾਕਿਸਤਾਨੀ ਸਲਵਾਰ ਜਿੱਦਾਂ ਕਹਿ ਦਿੰਨੇ ਆ। ਆ ਦੇਖੋ, ਇਹ ਸੂਟ ਦੀ ਲੁੱਕ ਜਿਹੜੀ ਹੈਗੀ ਇਸ ਤਰ੍ਹਾਂ ਹੈਗੀ ਹੈ ਜੀ। ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ। ਇਹਦੀ ਵੀ ਆਪਾਂ ਨੇ ਪਾਕਿਸਤਾਨੀ ਬਾਂਹ ਕਰੀ ਹੈ ਸੂਟ ਦੀ। ਆ ਦੇਖੋ, ਪਾਕਿਸਤਾਨੀ ਬਾਂਹ ਕਰੀ ਹੋਈ ਹੈ, ਮੂਹਰੇ ਜਿਹੜੀ ਹੈਗੀ ਨੈਟ ਵਾਲੀ ਲੈਸ ਲਾਈ ਹੋਈ ਹੈ। ਦੇਖੋ, ਇਸ ਤਰ੍ਹਾਂ ਤਰੀਕੇ ਨਾਲ ਜਿਹੜੀ ਨੈਟ ਵਾਲੀ ਲੈਸ ਲਾਈ ਹੋਈ ਹੈ, ਇੱਥੋਂ ਆਪਾਂ ਨੇ ਕੱਟ ਕੇ ਲੈਸ ਪਾਈ ਹੈ। ਇਹ ਜਿਹੜੀ ਪੈਨਲ ਵਾਲੀ ਲੈਸ ਲੱਗੀ ਹੋਈ ਹੈ, ਦੇਖੋ ਜਿੱਦਾਂ ਕਲੀਆਂ ਬਣਾ ਕੇ ਲਾ ਦਿੰਨੇ ਆ। ਗਲੇ ਤੇ ਪੱਟੀ ਲੱਗੀ ਹੋਈ ਹੈ ਚਿਕਨ ਦੀ, ਚਿਕਨ ਦੀ ਉਹ ਜਿਹੜੀ ਹੈਗੀ ਨੀਚੇ ਲੈਸ ਹੈ। ਸਲਵਾਰ ਜਿਹੜੀ ਹੈਗੀ ਆਪਾਂ ਨੇ ਇਹਨਾਂ ਦੀ ਕਰੀ ਹੈ ਜੀ ਪਾਕਿਸਤਾਨੀ। ਦੇਖੋ, ਪਾਕਿਸਤਾਨੀ ਸਲਵਾਰ ਕਰੀ ਹੈ। ਆ ਦੇਖੋ, ਪਾਕਿਸਤਾਨੀ ਸਲਵਾਰ ਹੈਗੀ ਹੈ। ਇਹਦੇ ਜਿਹੜੀ ਹੈਗੀ ਵਿਦਆਊਟ ਮੂਹਰੀ ਦੇ ਕਰੀ ਹੈ ਆਪਾਂ ਨੇ। ਇਹ ਵਾਲੀ ਇੱਥੇ ਲੇਸ ਕੱਟ ਕੇ ਪਾਈ ਹੈ। ਇਹ ਨਾਲ ਦੀ ਸੇਮ ਲੇਸ ਆਪਾਂ ਨੇ ਇਹ ਵਾਲੀ ਪਾਈ ਹੈ, ਮੂਹਰੀ ਤੇ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ ਵਾਲਾ ਸੂਟ ਬਣਿਆ ਹੋਇਆ। ਸਟੇਟ ਬਿਲਕੁਲ ਸਲਵਾਰ ਹੈਗੀ ਹੈ ਜੀ ਇਹਦੀ। ਅਗਲੇ ਆਪਣੇ ਸੂਟ ਹੋਇਆ ਜੀ ਇਹ ਰੈਡੀ। ਬਾਕੀ ਜਿਹੜੇ ਹੈਗੇ ਸੂਟ ਬਿਲਕੁਲ ਸਿੰਪਲ ਹੈਗੇ ਆ। ਦੇਖੋ, ਗਲੇ ਤੇ ਜਿਹੜੀ ਹੈਗੀ ਪੱਟੀ ਲੱਗੀ ਹੋਈ ਹੈ। ਇਹ ਸਿੰਪਲ ਸੂਟ ਰੱਖਿਆ ਹੋਇਆ। ਬਾਕੀ ਇਹ ਜਿਹੜੇ ਹੈਗੇ ਇੱਕ ਘਰ ਦੇ ਹੀ ਸੀਗੇ, ਚਲੋ ਇੱਕ ਭੈਣ ਇੱਕ ਘਰ ਦੇ ਸੂਟ ਹੈਗੇ ਆ। ਆ ਦੇਖੋ, ਇਹ ਤੇ ਵੀ ਆਪਣੇ ਪੱਟੀ ਲੱਗੀ ਹੋਈ। ਉਹਦੇ ਜਿੱਦਾਂ ਆਪਾਂ ਗੋਲ ਗਲਾ ਰੱਖਿਆ, ਇਹਦਾ ਆਪਾਂ ਨੇ ਇਸ ਤਰ੍ਹਾਂ ਗਲਾ ਰੱਖਿਆ ਜੀ। ਦੇਖੋ, ਜਿਵੇਂ ਆਪਾਂ ਪੰਜਾਬੀ 'ਚ ਕਹਿ ਲਈਏ ਪਾਣ ਪੱਤਾ ਜਿਹਾ ਕਹਿ ਦਿੰਦੇ ਆ ਹਨਾ, ਇਹ ਗਲੇ ਨੂੰ ਇਸ ਤਰ੍ਹਾਂ ਦਾ ਗਲਾ ਰੱਖਿਆ ਹੋਇਆ ਇਹਦਾ।
ਇਹ ਜਿਹੜੇ ਹੈਗੇ ਉਹਨਾਂ ਦੇ designer ਸੂਟ ਸੀਗੇ, ਵਿੱਚ ਹੀ ਉਹਨਾਂ ਦੇ ਇਹ ਸੂਟ ਪਾ ਦਾਂਗੇ ਆਪਾਂ, ਕਿਉਂਕਿ ਇਕੱਠੇ ਜਾਣੇ ਆ। ਆਹ ਦੇਖੋ, ਇਹ ਸਾਰੇ ਸੂਟ ਜਿਹੜੇ ਹੈਗੇ ਚਾਰ ਸੂਟ ਇਕੱਠੇ ਜਾਣੇ ਆ। ਇਹ ਆਪਾਂ ਇਹਦੇ ਵਿੱਚ ਜਿਹੜਾ ਹੈਗਾ ਪਾ ਕੇ ਰੱਖ ਦਾਂਗੇ, ਫਿਰ ਆਪਾਂ ਜਿਹੜੇ ਹੈਗੇ ਸਵੇਰੇ ਦੇਣੇ ਆ। ਇਹ ਸੂਟ ਅਲੱਗ ਹੈਗਾ, ਇਹ ਦੋ ਸੂਟ ਹੈਗੇ ਨੇ ਜੀ ਇੱਕ ਘਰ ਦੇ। ਇਹ ਵੀ ਸਿੰਪਲ ਸੂਟ ਹੈ ਵੈਸੇ, ਬਿਲਕੁਲ ਜਿਹੜੇ ਹੈਗੇ ਕਾਟਨ ਦੇ ਸੂਟ ਹੈਗੇ, ਕੈਮਰਿਕ ਕਾਟਨ ਦਾ ਸੂਟ ਹੈਗਾ ਆ। ਇਹ ਆਪਣੀ ਸ਼ੋਪ ਤੋਂ ਹੀ ਸੇਲ ਹੋਇਆ ਹੋਇਆ ਹੈਗਾ ਸੂਟ, ਇਹ ਵਾਲੇ ਆਪਣੀ ਸ਼ੋਪ ਤੋਂ ਸੇਲ ਹੋਏ ਹੋਏ ਨੇ। ਆਹ ਦੇਖੋ, ਆਹ ਇਹਦੀ ਜਿਹੜਾ ਹੈਗਾ ਸਲਵਾਰ ਹੈਗੀ ਹੈ, ਮੀਡੀਅਮ ਸਾਈਜ਼ ਦੀ ਸਲਵਾਰ ਰੱਖੀ ਹੈ। ਇਹ ਜਿਹੜਾ ਪਿਓਰ ਦਾ ਦੁਪੱਟਾ ਹੈਗਾ ਸੀਗਾ ਇਹਦਾ। ਦੇਖੋ, ਇਹ ਆਪਣੀ ਸ਼ੋਪ ਤੋਂ ਜਿਹੜਾ ਹੈਗਾ ਸੇਲ ਹੋਇਆ ਹੋਇਆ ਸੂਟ ਹੈ। ਦੇਖੋ, ਪ੍ਰਿੰਟਡ ਦੁਪੱਟਾ ਹੈਗਾ ਇਹਨਾਂ ਦਾ। ਇਹ ਸੇਮ ਸੂਟ ਆ, ਇੱਕੋ ਜਿਹੇ ਨੇ ਜੀ, ਕਲਰਾਂ ਦਾ ਫਰਕ ਹੈ। ਇਹ ਸੇਮ ਜਿਹੜਾ ਇਹ ਡਿਜ਼ਾਈਨ ਵਗੈਰਾ ਹੈਗਾ ਸੇਮ ਹੈਗਾ ਇਹਨਾਂ ਦਾ। ਜਿੱਦਾਂ ਇਹਦਾ ਪਿਓਰ ਦਾ ਦੁਪੱਟਾ ਆ ਗਿਆ, ਇਹ ਸੂਟ ਦਾ ਜਿਹੜਾ ਹੈਗਾ ਕਾਟਨ ਦਾ ਦੁਪੱਟਾ ਆ ਗਿਆ। ਆ ਦੇਖੋ, ਇਹਦੀ ਆਪਾਂ ਨੇ ਪਾਕਿਸਤਾਨੀ ਸਲਵਾਰ ਰੱਖੀ ਹੈਗੀ, ਬਹੁਤ ਜ਼ਿਆਦਾ ਸੋਹਣੀ। ਦੇਖੋ, ਮੂਹਰੀ ਵੀ ਅਸੀਂ ਬਿਲਕੁਲ ਜਿਹੜੇ ਹੈਗੇ ਸਿੱਧੀਆਂ ਲਾਈਨਾਂ ਮਾਰ ਕੇ ਬਣਾਈ ਹੋਈ ਮੂਹਰੀ ਹੈ, ਜਿਹੜੀ ਸਵਾ ਕੁ ਇੰਚ ਦੀ ਆਪਾਂ ਨੇ ਮੂਹਰੀ ਪਾਈ ਹੋਈ ਹੈ। ਬਿਲਕੁਲ ਜਿਹੜੀ ਹੈਗੀ ਸਟੇਟ ਸਲਵਾਰ ਹੈਗੀ ਹੈ, ਪਾਕਿਸਤਾਨੀ ਸਲਵਾਰ ਜਿਹਨੂੰ ਆਪਾਂ ਕਹਿੰਦੇ ਆ। ਇਹਨਾਂ ਦਾ ਦੁਪੱਟਾ ਹੈਗਾ ਕਾਟਨ ਦਾ, ਇਹ ਕਾਟਨ ਦਾ ਦੁਪੱਟਾ ਹੈਗਾ। ਇਹ ਦੁਪੱਟੇ ਵੀ ਇੱਥੇ ਹੀ ਪਏ ਸੀਗੇ ਤੇ ਭੈਣ ਕਹਿੰਦੇ ਨਾਲ ਹੀ ਦੇ ਦਿਓ ਸੂਟਾਂ ਦੇ। ਹੁਣ ਉਹਨਾਂ ਦੇ ਸੂਟ ਸਿਲਾਈ ਹੋਏ ਸੀਗੇ, ਚਲੋ ਨਾਲ ਹੀ ਜਿਹੜੇ ਹੈਗੇ ਨੇ ਦੁਪੱਟੇ ਵਗੈਰਾ ਭੇਜ ਦਾਂਗੇ ਆਪਾਂ, ਇਹ ਵੀ ਆਪਾਂ ਪਾ ਕੇ ਰੱਖ ਦਾਂਗੇ ਉਹਨਾਂ ਦੇ ਕੱਪੜੇ। ਇਹ ਜਿਹੜੀ ਹੈਗੀ ਸਲਵਾਰ ਜੀ, ਇਹਦੇ ਨਾਲ ਦਾ ਹਜੇ ਕਮੀਜ਼ ਤਰਪਾਈ ਹੋਣ ਵਾਲਾ ਰਹਿੰਦਾ ਆ। ਇਹ ਚਲੋ ਸਲਵਾਰ ਤਿਆਰ ਹੋ ਗਈ ਸੀਗੀ ਤੇ ਪ੍ਰੈਸ ਵਗੈਰਾ ਹੋ ਗਈ ਸੀਗੀ। ਇਹ ਵੀ ਕਾਟਨ ਦਾ ਸੂਟ ਹੈ। ਚਲੋ ਜੀ, ਬਾਕੀ ਜਿਹੜਾ ਹੈਗਾ ਜਿੰਨੇ ਵੀ ਆਪਣੇ ਹਨਾ ਬੁਟੀਕ ਤੋਂ ਸੂਟ ਰੈਡੀ ਹੋਏ ਆ ਤੁਹਾਡੇ ਨਾਲ ਸ਼ੇਅਰ ਕੀਤੇ, ਜਿੰਨੇ ਕੁ ਸੂਟ ਆਪਣੇ ਡੇਲੀ ਜਾਂਦੇ ਆ, ਅੱਠ ਦਸ ਸੂਟ ਜਿਹੜੇ ਹੈਗੇ ਆਪਣੇ ਡੇਲੀ ਦੇ ਹੁੰਦੇ ਆ ਜਿਹੜੇ ਮਤਲਬ ਕਿ ਦੇਣੇ ਹੁੰਦੇ ਨੇ। ਬਾਕੀ ਆਪਾਂ ਲਾਈਨ ਮੁਤਾਬਕ ਸੂਟ ਬਣਾਉਣੇ ਆ ਜੀ, ਜਿੱਦਾਂ ਦੇਣੇ ਹੁੰਦੇ ਆ ਕੱਪੜੇ ਉੱਦਾਂ ਹੀ ਦਿੰਨੇ ਆ ਹਨਾ। ਤੇ ਜੇ ਆਪਣੇ ਕੋਲੇ ਜਦੋਂ ਆਪਣੇ ਕੋਲੇ ਕੱਪੜੇ ਪਹੁੰਚ ਜਾਂਦੇ ਨੇ, ਵਾਰੀ ਨਾਲ ਲੱਗ ਜਾਂਦੀ ਹੈ। ਬਾਕੀ ਜਲਦੀ ਨਹੀਂ ਦਿੱਤੇ ਜਾਂਦੇ, ਦਸ ਪੰਦਰਾਂ ਦਿਨਾਂ ਦਾ ਟਾਈਮ ਜਿਹੜਾ ਹੈਗਾ ਅਸੀਂ ਜ਼ਰੂਰ ਲੈਂਦੇ ਹਾਂ, ਕਿਉਂਕਿ ਕੱਪੜੇ ਬਹੁਤ ਜ਼ਿਆਦਾ ਕੱਪੜੇ ਨੇ ਹੁਣ ਤਾਂ ਹੁਣ ਤਾਂ ਬਹੁਤ ਜ਼ਿਆਦਾ ਕੱਪੜੇ ਆਏ ਹੋਏ ਆ ਗਰਮੀ ਦੇ ਹਨਾ। ਬਾਕੀ ਚਲੋ ਕਾਟਨ ਦੇ ਸੂਟ ਆ ਬਣ ਵੀ ਜਲਦੀ ਜਾਂਦੇ ਆ ਹਨਾ, ਜਿਹੜੇ designer ਹੁੰਦੇ ਆ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਬਾਕੀ ਜਦੋਂ ਸਰਦੀਆਂ 'ਚ ਹੁੰਦੇ ਤੇ ਲਾਈਨਿੰਗ ਵਾਲੇ ਸੂਟ ਹੁੰਦੇ ਤੇ ਉਹਨਾਂ ਨੂੰ ਜ਼ਿਆਦਾ ਟਾਈਮ ਲੱਗਦਾ ਸੀ, ਕਾਟਨ ਦੇ ਜਲਦੀ ਬਣ ਜਾਂਦੇ ਆ। ਜਿਹੜੇ designer ਹੁੰਦੇ ਆ ਚਲੋ ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈ ਨਾ। ਬਾਕੀ ਜਿਹੜੇ ਅਗਲੇ ਦੇ ਜਾਣ ਆਉਣ ਵਾਲੇ ਹੁੰਦੇ ਨੇ ਉਹ ਥੋੜ੍ਹੇ ਜਿਹਾ ਅਗਲਾ ਡਿਜ਼ਾਈਨ ਕਰਵਾ ਲੈਂਦਾ। ਜਿਹੜੇ ਘਰੇ ਪਾਉਣ ਵਾਲੇ ਹੁੰਦੇ ਨੇ ਸਿੰਪਲ ਸਿੰਪਲ ਤਾਂ ਜਿਹੜੇ ਹੈਗੇ ਆਪਣੇ ਜਾਂਦੇ ਹੀ ਰਹਿੰਦੇ ਆ ਸੂਟ, ਡੇਲੀ ਦੀ ਸਿਲਾਈ ਕਰਦੇ ਆ। ਬਾਕੀ ਫਰੋਕ ਵਗੈਰਾ ਹਨਾ, ਜੋ ਵੀ ਚੀਜ਼ ਆਪਾਂ ਜਿਹੜੀ ਹੈਗੀ ਸਿਲਾਈ ਕਰਦੇ ਹਾਂ, ਹਰ ਇੱਕ ਤਰ੍ਹਾਂ ਦੀ ਸਿਲਾਈ ਕਰਦੇ ਹਾਂ ਆਪਾਂ, ਜਿੱਦਾਂ ਫਰੋਕ ਸੂਟ ਹੋ ਗਏ, ਸਟੇਟ ਸਲਵਾਰ ਨਾਲ ਆ ਗਏ, ਪਲਾਜ਼ੋ ਪਲਾਜ਼ੋ ਸੂਟ ਹੋ ਗਏ, ਹਨਾ। ਤੇ ਜਿੱਦਾਂ ਦੀ ਵੀ ਆਪਣੀ ਜਿਹੜੀ ਹੈਗੀ ਆਪਾਂ ਵੀਡੀਓ ਵੀ ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ, ਹਨਾ। ਤੇ ਸਾਰੀ ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਤੇ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ, ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।